ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਣ ਦਾ ਮੁੱਦਾ ਲਗਾਤਾਰ ਭਖ ਰਿਹਾ ਹੈ। ਫਿਰ ਬਠਿੰਡਾ ਦੇ ਟੀਚਰਸ ਹੋਮ ਵਿਖੇ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਗਈ। ਤਾਂ ਆਗੂਆਂ ਦੇ ਵੱਲੋਂ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਅਸੀਂ ਪ੍ਰਸ਼ਾਸਨ ਤੇ ਸਰਕਾਰ ਨੂੰ ਹਫ਼ਤੇ ਦਾ ਟਾਈਮ ਦਿੰਦੇ ਹਾਂ, ਬੱਸ ਸਟੈਂਡ ਬਾਹਰ ਲਿਜਾਣ ਦਾ ਫੈਸਲਾ ਵਾਪਸ ਲਿਆ ਜਾਵੇ, ਨਹੀਂ ਤਾਂ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਤਾਂ ਵਿਦਿਆਰਥੀ ਯੂਨੀਅਨ ਦੇ ਆਗੂਆਂ ਨੇ ਵੀ ਗੱਲਬਾਤ ਕਰਦਿਆਂ ਕਿਹਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਰਾਜਨੀਤਿਕ ਆਗੂਆਂ ਦੇ ਨਾਲ ਬੱਸ ਸਟੈਂਡ ਬਾਹਰ ਲਿਜਾਣ ਦੇ ਮੁੱਦੇ ਨੂੰ ਲੈ ਕੇ ਮੀਟਿੰਗ ਕੀਤੀ ਗਈ, ਪਰ ਕਿਸੇ ਵੀ ਵਿਦਿਆਰਥੀ ਆਗੂਆਂ ਨੂੰ ਬੁਲਾ ਕੇ ਉਹਨਾਂ ਦਾ ਪੱਖ ਨਹੀਂ ਜਾਣਿਆ ਗਿਆ, ਜਦਕਿ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਚੋਂ ਸ਼ਹਿਰਾਂ ਦੇ ਕਾਲਜਾਂ ਦੇ ਵਿੱਚ ਵਿਦਿਆਰਥੀ ਆਉਂਦੇ ਨੇ, ਜਿਨ੍ਹਾਂ ਨੂੰ ਬੱਸ ਸਟੈਂਡ ਬਾਹਰ ਲਿਜਾਣ ਦੇ ਨਾਲ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪਵੇਗਾ। ਤੇ ਨਾਲ ਹੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਵੀ ਬੱਸ ਸਟੈਂਡ ਬਾਹਰ ਲਿਜਾਣ ਦਾ ਵੀ ਵਿਰੋਧ ਕੀਤਾ।
ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਗੁਰਪ੍ਰੀਤ, ਆਰਟਿਸਟ, ਬਠਿੰਡਾ। ਇਹ ਜਿਹੜੀ ਪ੍ਰੈਸ ਕਾਨਫਰੰਸ ਅੱਜ ਅਸੀਂ ਕੀਤੀ ਸੀ, ਬਠਿੰਡੇ ਦੇ ਬੱਸ ਅੱਡੇ ਨੂੰ ਜਿਹੜਾ ਇੱਥੋਂ ਤਬਦੀਲ ਕਰਕੇ ਬਿਲਕੁਲ ਸ਼ਹਿਰ ਤੋਂ ਬਾਹਰ-ਬਾਹਰ 7-8 ਕਿਲੋਮੀਟਰ ਦੂਰ ਲਿਜਾਣ ਦੀ ਜਿਹੜੀ ਸਰਕਾਰੀ ਯੋਜਨਾ ਚੱਲ ਰਹੀ ਹੈ, ਉਹਦਾ ਵਿਰੋਧ ਕਰਨ ਲਈ ਬਠਿੰਡੇ ਦੀਆਂ ਸਾਰੀਆਂ ਧਿਰਾਂ, ਸਾਰੀਆਂ ਧਿਰਾਂ ਤੋਂ ਮੇਰਾ ਭਾਵ ਹੈ, ਜਿਹਦੇ ਵਿੱਚ ਇੱਥੋਂ ਦੀਆਂ ਵੱਖ-ਵੱਖ ਦੁਕਾਨਦਾਰ ਐਸੋਸੀਏਸ਼ਨਾਂ, ਇੱਥੋਂ ਦੀਆਂ ਮੈਡੀਕਲ ਐਸੋਸੀਏਸ਼ਨਾਂ, ਸਵਰਨਕਾਰ ਸੰਘ, ਚਾਰ ਇੱਥੇ ਵੱਡੇ ਵਪਾਰ ਮੰਡਲ ਹੈ, ਚਾਰਾਂ ਦੇ ਪ੍ਰਧਾਨ ਇੱਥੇ ਆਏ ਹੋਏ ਸੀ। ਇੱਥੇ ਵਿਦਿਆਰਥੀ ਯੂਨੀਅਨ ਆਈਆਂ ਹੋਈਆਂ ਸੀ। ਇੱਥੇ ਪਿੰਡਾਂ ਦੀਆਂ ਪੰਚਾਇਤਾਂ ਦੇ ਮਤੇ ਸਾਡੇ ਕੋਲੇ ਆਏ ਹੋਏ ਆ। ਇੱਥੇ ਸਾਡੇ ਕੋਲੇ ਕਿਸਾਨ ਯੂਨੀਅਨ ਆ, ਮਜ਼ਦੂਰ ਯੂਨੀਅਨ ਆ, ਮਤਲਬ ਕੋਈ ਵੀ ਵਰਗ ਬਚਿਆ ਨਹੀਂ। ਬੁੱਧੀਜੀਵੀ ਵਰਗ ਵੀ ਇਹਦੇ ਵਿੱਚ ਸ਼ਾਮਲ ਹੈ, ਮਤਲਬ ਲੇਖਕ ਵੀ ਸ਼ਾਮਲ ਹੈ। ਇਹਦੇ ਵਿੱਚ ਸਾਰੇ ਬਠਿੰਡੇ ਦੇ ਵਰਗ ਸ਼ਾਮਲ ਹੈ, ਜਿਨ੍ਹਾਂ ਨੇ ਮਿਲ ਕੇ ਆਪਣਾ ਪੱਖ ਅੱਜ ਰੱਖਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਬਠਿੰਡੇ ਦਾ ਬੱਸ ਸਟੈਂਡ ਇੱਥੋਂ ਬਾਹਰ ਜਾਵੇ।
ਤੁਸੀਂ ਇੰਨੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਡੀਸੀ ਸਾਹਿਬ, ਕੋਈ ਪ੍ਰਸ਼ਾਸਨ ਦਾ ਤੁਸੀਂ ਮਿਲਣ ਗਏ ਹੋ ਜਾਂ ਉਹ ਆਏ ਹੋ?
ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਜੀ। ਇੱਥੇ ਜਿਹੜੇ ਚੇਅਰਮੈਨ ਹੈ, ਮੇਅਰ ਹੈ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤੇ ਆ, ਚੇਅਰਮੈਨ ਨੂੰ ਵੀ ਮੰਗ ਪੱਤਰ ਦਿੱਤਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਹੋਣਾਂ ਨੂੰ। ਪਰ ਸਾਡੇ ਕੋਲੇ ਹਜੇ ਤੱਕ ਨਾ ਡੀਸੀ ਸਾਹਿਬ ਵੱਲੋਂ, ਨਾ ਸਰਕਾਰ ਵੱਲੋਂ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ ਜਿਹਨੇ ਕਿਹਾ ਹੋਵੇ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਆ। ਠੀਕ ਹੈ ਜੀ। ਤੇ ਉਲਟਾ ਸਾਡੇ ਖਿਲਾਫ ਜ਼ਰੂਰ ਬਿਆਨਬਾਜ਼ੀ ਹੋਈ, ਜਿਹਦੇ 'ਚ ਦੋ ਗੱਲਾਂ ਕਹੀਆਂ ਗਈਆਂ ਕਿ ਇਹ ਤਾਂ 100-200 ਬੰਦਾ ਹੈ। ਪਹਿਲਾਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਕਿਹਾ ਗਿਆ ਕਿ ਇਹਦੇ ਵਿੱਚ ਤਾਂ ਟਰਾਂਸਪੋਰਟਰ ਹੈ ਇਕੱਲੇ। ਉਸ ਤੋਂ ਬਾਅਦ ਜਦੋਂ ਬਾਜ਼ਾਰ ਬੰਦ ਹੋ ਗਿਆ ਸਾਰਾ ਤੇ ਦੁਕਾਨਦਾਰ, ਫਿਰ ਕਿਹਾ ਕਿ ਇਹਦੇ 'ਚ ਇਕੱਲੇ ਦੁਕਾਨਦਾਰ ਸ਼ਾਮਲ ਹੈ। ਪਰ ਅੱਜ ਤੁਸੀਂ ਦੇਖਿਆ ਕਿ ਸਾਰੀਆਂ ਹੀ ਧਿਰਾਂ ਸ਼ਾਮਲ ਸੀ, ਤਾਂ ਹੁਣ ਉਹਨਾਂ ਕੋਲੇ ਮੈਨੂੰ ਨਹੀਂ ਲੱਗਦਾ ਕੋਈ ਜਵਾਬ ਹੈਗਾ। ਸਾਡੀ ਤਾਂ ਬੇਨਤੀ ਹੈ ਜੀ, ਜਿੰਨੇ ਡੀਸੀ ਸਾਹਿਬ ਸਰਕਾਰ ਦੇ, ਓਨੇ ਡੀਸੀ ਸਾਹਿਬ, ਬਲਕਿ ਉਦੋਂ ਵੱਧ ਸਾਡੇ ਆਪਦੇ ਹੈ, ਸਾਡੇ ਲੋਕਾਂ ਦੇ ਵੀ ਹੈ ਡੀਸੀ ਸਾਹਿਬ, ਪਬਲਿਕ ਦੇ ਹੀ ਹੈ ਨਾ ਨੁਮਾਇੰਦੇ ਤਾਂ ਉਹ। ਸੋ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਡੀਸੀ ਸਾਹਿਬ, ਤੁਸੀਂ ਸਾਡੀ ਵੀ ਗੱਲ ਸੁਣੋ।
ਤੁਸੀਂ ਸਾਡੇ ਹੱਕ 'ਚ ਆਵਾਜ਼ ਬੁਲੰਦ ਕਰੋ। ਬਲਕਿ ਜਿਹੜੇ ਐਮਐਲਏ ਸਾਹਿਬ ਹੈ, ਉਹਨਾਂ ਨੂੰ ਵੀ ਅਸੀਂ ਸਾਰੇ ਬਠਿੰਡੇ ਨੇ ਵੋਟਾਂ ਪਾ ਕੇ ਜਿਤਾਇਆ, ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਐਮਐਲਏ ਸਾਹਿਬ, ਤੁਸੀਂ ਬਠਿੰਡੇ ਦੇ ਲੋਕਾਂ ਦੀ ਆਵਾਜ਼ ਬਣੋ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਬਹੁਤ ਰਿਸਪੈਕਟ ਕਰਦੇ ਹਾਂ।
ਕੀ ਕੀ ਕਾਰਨ ਮੰਨਦੇ ਹੋ ਵੀ ਜੇ ਕਿਸਾਨ ਯੂਨੀਅਨ ਧਰਨਾ ਲਾ ਦੇਵੇ ਕਿਤੇ, ਜਦੋਂ ਕਿ ਇੱਕ ਧਿਰ ਹੁੰਦੀ ਆ ਤਾਂ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਤੁਸੀਂ ਇੰਨੀਆਂ ਧਿਰਾਂ ਕਢਾਤੀਆਂ ਤਾਂ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ।
ਹਜੇ ਉਹਨਾਂ ਨੂੰ ਇਹ ਲੱਗਦਾ ਸੀ ਪਹਿਲਾਂ ਕਿ ਸ਼ਾਇਦ ਇਹ ਥੋੜੇ ਬੰਦੇ ਹੋਣਗੇ, ਪਰ ਜਿਵੇਂ ਜਿਵੇਂ ਹੁਣ ਇਕੱਠ ਵੱਧਦਾ ਜਾ ਰਿਹਾ, ਹੁਣ ਥੋੜੀ ਹਲਚਲ ਵੀ ਹੋਣ ਲੱਗੀ ਹੈ ਜੀ, ਕਿਉਂਕਿ ਜਦੋਂ ਤੁਹਾਡੇ ਖਿਲਾਫ ਬਹੁਤ ਬੰਦੇ ਸੋਸ਼ਲ ਮੀਡੀਆ ਤੇ ਕੂੜ ਪ੍ਰਚਾਰ ਕਰਨ ਲੱਗ ਜਾਣ ਤਾਂ ਸਮਝ ਲਓ ਕਿ ਤੁਹਾਡਾ ਤੀਰ ਸਹੀ ਨਿਸ਼ਾਨੇ ਤੇ ਲੱਗ ਰਿਹਾ। ਹੁਣ ਹਲਚਲ ਸ਼ੁਰੂ ਹੋਈ ਹੈ। ਥੋੜੇ ਦਿਨਾਂ ਨੂੰ ਕਿਸਾਨ ਜਿਹੜੀਆਂ ਧਿਰਾਂ, ਮਜ਼ਦੂਰ ਧਿਰਾਂ, ਉਹਨਾਂ ਨੇ ਵਿਹਲੇ ਹੋ ਜਾਣਾ, ਵਾਢੀ ਤੇ ਲੱਗੇ ਹੋਏ ਆ ਬੰਦੇ। ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਅਸੀਂ ਵੱਡੇ ਪੱਧਰ 'ਚ ਸ਼ਾਮਲ ਹੋ ਰਹੇ ਹਾਂ। ਵਿਦਿਆਰਥੀ, ਉਹਨਾਂ ਦੇ ਇਮਤਿਹਾਨ ਚੱਲ ਰਹੇ ਸੀ, ਉਹ ਵੀ ਫ੍ਰੀ ਹੋ ਰਹੇ, ਉਹ ਵੀ ਵੱਡੀ ਪੱਧਰ ਤੇ ਸ਼ਾਮਲ ਹੋ ਰਹੇ ਆ। ਸੋ ਇਹ ਸੰਘਰਸ਼ ਤਾਂ ਤਿੱਖਾ ਹੁੰਦਾ ਜਾਣਾ ਜੀ।
ਐਮਐਲਏ ਨੇ ਕਿਹਾ ਹੈਗਾ, ਕਹਿੰਦਾ ਪਹਿਲਾਂ ਸਟੇਸ਼ਨ ਕੋਲ ਸੀ ਬੱਸ ਸਟੈਂਡ, ਫਿਰ ਫੌਜੀ ਚੌਕ ਆ ਗਿਆ, ਫਿਰ ਇੱਥੇ ਆਇਆ। ਕਹਿੰਦਾ ਜ਼ਰੂਰਤ ਸੀ ਹੁਣ ਉੱਥੇ ਜਾਣ ਦੀ ਜ਼ਰੂਰਤ।
ਬਿਲਕੁਲ ਨਹੀਂ, ਇਹ ਗੱਲ ਬਿਲਕੁਲ ਗਲਤ ਆ ਉਹਨਾਂ ਦੀ। ਤੁਸੀਂ ਦੇਖੋ, ਜਦੋਂ ਬੱਸ ਸਟੈਂਡ ਇੱਥੇ ਸੀਗਾ, ਫੌਜੀ ਚੌਂਕ ਸੀਗਾ, ਸਟੇਸ਼ਨ ਕੋਲੇ, ਤਾਂ ਉਦੋਂ ਹੁੰਦਾ ਸੀ ਜਦੋਂ ਇਹ ਸ਼ਹਿਰ ਨਹੀਂ ਸੀ, ਪਿੰਡ ਹੀ ਸੀ, ਪਿੰਡ ਵਰਗਾ ਹੀ ਸ਼ਹਿਰ ਸੀ ਇਹ। ਫਿਰ ਬੱਸ ਸਟੈਂਡ ਫੌਜੀ ਚੌਂਕ ਕੋਲੇ ਬਣਿਆ। ਤੁਸੀਂ ਇਹ ਦੇਖੋ, ਫੌਜੀ ਚੌਂਕ ਤੋਂ ਇੱਥੇ ਦੀ ਦੂਰੀ ਕਿੰਨੀ ਹੈ, ਬਿਲਕੁਲ ਕਿਲੋਮੀਟਰ ਵੀ ਨਹੀਂ ਬਣਦੀ। ਕਿਉਂ ਕਿ ਫੌਜੀ ਚੌਂਕ ਦੇ ਵਿੱਚ ਬੱਸਾਂ ਲਈ ਜਗ੍ਹਾ ਥੋੜੀ ਸੀ, ਇੱਥੇ ਜਗ੍ਹਾ ਜ਼ਿਆਦਾ ਸੀ। ਜਦ ਕਿ ਬੱਸ ਸਟੈਂਡ ਬਣਨ ਤੋਂ ਪਹਿਲਾਂ ਹੀ ਸਿਵਲ ਲਾਈਨਜ਼ ਵੀ ਸੀ ਇੱਥੇ, ਸੇਂਟ ਜੋਸਫ ਸਕੂਲ ਹੈ ਜਿਹੜਾ 1961 ਦਾ ਬਣਿਆ ਹੋਇਆ, ਰਜਿੰਦਰਾ ਕਾਲਜ ਵੀ ਉਦੋਂ ਪਹਿਲਾਂ ਦਾ ਬਣਿਆ ਹੋਇਆ। ਸੋ ਇਹ ਬੇਆਬਾਦ ਇਲਾਕਾ ਨਹੀਂ ਸੀ, ਇਹ ਸ਼ਹਿਰ ਦਾ ਆਲਰੇਡੀ ਸੈਂਟਰ ਸੀਗਾ ਤੇ ਇੱਥੇ ਬੱਸ ਸਟੈਂਡ 1972 ਦੇ ਵਿੱਚ ਬਣਿਆ। ਤੇ ਮੇਰਾ 1976 ਦਾ ਜਨਮ ਹੈ, ਮੈਂ ਤਾਂ ਸ਼ੁਰੂ ਤੋਂ ਬੱਸ ਅੱਡਾ ਇੱਥੇ ਹੀ ਦੇਖਿਆ। ਤੇ ਜਗ੍ਹਾ ਬਹੁਤ ਹੈ ਇੱਥੇ ਬੱਸ ਅੱਡੇ ਦੀ, 6.5 ਕਿੱਲੇ ਜਗ੍ਹਾ ਹੈ।
ਇੱਕ ਗੱਲ
ਇਹਨੂੰ ਥੋੜਾ ਜਿਹਾ ਨਵਿਆਉਣ ਦੀ ਲੋੜ ਹੈ, ਇਹਨੂੰ ਥੋੜਾ ਜਿਹਾ ਮਾਡਰਨ ਕਰਨ ਦੀ ਲੋੜ ਹੈ, ਜਗ੍ਹਾ ਬਹੁਤ ਹੈ ਇੱਥੇ।
ਇੱਕ ਡੀਸੀ ਸਾਹਿਬ ਵੱਲੋਂ ਉਦੋਂ ਕਿਹਾ ਗਿਆ ਵੀ 4.5 ਕਿਲੋਮੀਟਰ ਹੈ, ਤੁਹਾਡੇ ਵੱਲੋਂ ਕਿਹਾ ਜਾ ਰਿਹਾ 7-8 ਕਿਲੋਮੀਟਰ ਲੱਗਦਾ, ਇਸ ਨੂੰ ਵੀ ਕਲੀਅਰ ਕਰਨ ਦੀ ਲੋੜ ਹੈ।
ਤੁਸੀਂ ਬਿਲਕੁਲ ਕਲੀਅਰ, ਤੁਸੀਂ ਨਾਪ ਕੇ ਦੇਖ ਸਕਦੇ ਹੋ, ਗੂਗਲ ਮੈਪ ਦੇ ਉੱਤੇ ਤੁਸੀਂ ਲੋਕੇਸ਼ਨ ਲਾ ਲਓ।
ਨਹੀਂ, ਡੀਸੀ ਸਾਹਿਬ ਨੇ ਗੂਗਲ ਮੈਪ ਦੇ ਸਾਹਮਣੇ ਸਾਡੇ ਕੱਢ ਕੇ ਦਿਖਾਇਆ ਕਿ 4.5,
ਨਹੀਂ, ਤੁਸੀਂ ਲਾ ਕੇ ਦੇਖ ਸਕਦੇ ਹੋ, ਇਹ 4 ਕਿਲੋਮੀਟਰ ਨਹੀਂ ਹੈਗਾ।
4.5।
ਅੱਛਾ, ਜੇ ਬੱਸ ਸਟੈਂਡ ਉੱਧਰ ਜਾਂਦਾ ਹੈ, ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਬੱਸ ਸਟੈਂਡ ਜਾਊਗਾ ਹੀ ਨਹੀਂ ਪਹਿਲੀ ਗੱਲ ਤਾਂ ਜੀ, ਹਜੇ ਜਾਣ ਦੀ ਇਹ ਤਜਵੀਜ਼ ਰੱਖੀ, ਅਸੀਂ ਜਾਣ ਦੇਵਾਂਗੇ ਨਹੀਂ ਜੀ। ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ, ਜਾਣ ਹੀ ਨਹੀਂ।
ਮੈਂ Payal Arora, student union president from Government Rajindra College Bathinda ਤੋਂ।
ਸੋ ਜੋ ਬੱਸ ਸਟੈਂਡ ਦਾ ਸੰਘਰਸ਼ ਸੀ, ਮੈਂ ਕਾਫੀ ਟਾਈਮ ਤੋਂ ਕਾਲਜ ਦੇ ਕੰਮਾਂ ਕਾਰਾਂ 'ਚ ਬਿਜ਼ੀ ਸੀ। ਸੋ ਅੱਜ ਮੈਂ ਇਹ ਪ੍ਰੈਸ ਕਾਨਫਰੰਸ ਜੋ ਜੁਆਇਨ ਹੋਣ ਦਾ ਟਰਾਈ ਕਰਿਆ, ਜੋ ਕਿ ਡੀਸੀ ਸਾਹਿਬ ਨੂੰ ਪਤਾ ਲੱਗੇ ਵੀ ਸਟੂਡੈਂਟਸ ਵੀ ਇਹਨਾਂ ਦੇ ਨਾਲ ਨੇ, ਪੂਰਾ ਅਸੀਂ ਇਹਨਾਂ ਨੂੰ ਸਪੋਰਟ ਕਰਾਂਗੇ। ਸੋ ਬਹੁਤ ਸਾਰੇ ਪੁਆਇੰਟਸ ਨੇ। ਪਹਿਲੀ ਗੱਲ ਤਾਂ ਇਸ ਗੱਲ ਦਾ ਰੋਸ ਹੈ ਵੀ ਇਹਨਾਂ ਨੇ ਪੋਲੀਟੀਕਲ ਪਾਰਟੀਆਂ ਨੂੰ ਬੁਲਾਇਆ, ਆਮ ਜਨਤਾ, ਸਟੂਡੈਂਟਸ ਤੋਂ ਤਾਂ ਇਹਨਾਂ ਨੇ ਪੁੱਛਿਆ ਹੀ ਨਹੀਂ ਵੀ ਸਟੂਡੈਂਟਸ ਦਾ ਕੀ ਓਪੀਨੀਅਨ ਹੈ ਜਾਂ ਸਟੂਡੈਂਟਸ ਕਿਵੇਂ ਟਰੈਵਲ ਕਰਨਗੇ। ਸੋ ਬਹੁਤ ਸਾਰੀਆਂ ਗੱਲਾਂ ਨੇ, ਜਿਵੇਂ ਹੁਣ ਇਹਨਾਂ ਨੇ ਇਨਫਰਾਸਟ੍ਰਕਚਰ ਦੀ ਗੱਲ ਕਰੀ। ਮੈਂ ਸੀਐਮ ਸਾਹਿਬ ਦੀ ਰੀਸੈਂਟ 'ਚ ਇੱਕ ਵੀਡੀਓ ਪੋਸਟ ਕਰੀ ਦੇਖੀ ਸੀ, ਹੀ ਸੈਡ that ਵੀ ਮੈਂ ਜਦੋਂ ਕਿਹਾ ਵੀ ਸੜਕਾਂ ਨੂੰ ਸਹੀ ਕਰਾਉਣ ਦਾ ਕੰਮ ਕੀਤਾ ਜਾਵੇ, ਤਾਂ ਮੈਂ ਮੁਲਾਜ਼ਮਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਸੜਕਾਂ ਦਾ ਦੱਸੋ ਵੀ ਕਿੰਨੀਆਂ ਨੰਬਰ ਆਫ ਕਿੰਨੀਆਂ ਰੋਡਸ ਜਿਹੜੀਆਂ ਖਰਾਬ ਨੇ। ਮੁਲਾਜ਼ਮਾਂ ਨੇ ਦੱਸਿਆ ਵੀ 500 ਦੇ ਅਪਰੋਕਸ ਸਰ। ਕਹਿੰਦੇ ਫਿਰ I will try ਵੀ ਮੈਂ AI ਨਾਲ ਚੈੱਕ ਕਰਾਂ। ਜਦੋਂ ਉਹਨਾਂ ਨੇ AI ਨਾਲ ਚੈੱਕ ਕਰਿਆ ਤਾਂ ਕਹਿੰਦੇ ਮੈਨੂੰ 100 ਦਾ ਫਰਕ ਮਿਲਿਆ ਵੀ 100 ਸੜਕਾਂ ਸਹੀ ਸੀ, ਜੋ ਕਿ ਮੁਲਾਜ਼ਮਾਂ ਨੇ ਕਿਹਾ ਵੀ ਖਰਾਬ ਨੇ। ਕਿ AI ਇੱਥੇ ਯੂਜ਼ ਨਹੀਂ ਹੋ ਸਕਦੀ? AI ਨਾਲ ਇਸ ਬੱਸ ਸਟੈਂਡ ਦਾ ਵੀ ਇਨਫਰਾਸਟ੍ਰਕਚਰ ਹੈ ਜਿਹੜਾ ਸਹੀ ਕੀਤਾ ਜਾ ਸਕਦਾ। ਸਿਰਫ ਗੱਲ ਟਰਾਈ ਕਰਨ ਦੀ ਆ। ਆਪਾਂ ਹੈਗੇ ਆ, ਆਪਾਂ ਜਿਹੜੀ ਪ੍ਰੋਬਲਮ ਹੈ ਉਸ ਤੋਂ ਭੱਜ ਰਹੇ ਆ ਵੀ ਇੱਥੇ ਖਰਾਬ ਹੋ ਗਿਆ, ਉੱਥੇ ਕਰ ਲਓ, ਕੱਲ ਨੂੰ ਉੱਥੇ ਟ੍ਰੈਫਿਕ ਹੋ ਗਿਆ, ਫਿਰ ਉੱਥੋਂ ਵੀ ਤੁਸੀਂ ਚੇਂਜ ਕਰੋਗੇ। ਪੁਆਇੰਟ is that ਵੀ ਤੁਸੀਂ ਆਪਣੀ ਪ੍ਰੋਬਲਮ ਨੂੰ ਫੇਸ ਕਰੋ, ਭੱਜੋ ਨਾ, ਉਹਨੂੰ ਸੋਲਵ ਕਰੋ।
ਅੱਛਾ, ਤੁਸੀਂ ਡੀਸੀ ਸਾਹਿਬ ਨੂੰ ਮੇਲ ਕੀਤੀ ਸੀਗੀ, ਕਿਸ ਸੰਬੰਧੀ ਮੇਲ ਕੀਤੀ ਸੀ ਤੇ ਉਹਦਾ ਰਿਪਲਾਈ ਆਇਆ ਤੁਹਾਡੇ?
ਹਾਂਜੀ। ਮੈਨੂੰ ਕੋਈ ਰਿਪਲਾਈ ਨਹੀਂ ਆਇਆ। ਮੈਂ ਕੱਲ ਈਵਨਿੰਗ ਉਹਨਾਂ ਨੂੰ ਮੇਲ ਕਰੀ ਸੀ ਵੀ ਜਿਹੜਾ ਇਹ ਬੱਸ ਸਟੈਂਡ ਹੈ, ਇਹਦਾ ਜਿਹੜਾ ਫੈਸਲਾ ਤੁਹਾਨੂੰ ਦੁਬਾਰਾ ਤੋਂ ਸੋਚ ਵਿਚਾਰ ਕੇ ਲੈਣਾ ਚਾਹੀਦਾ ਹੈ, ਸਭ ਦੀ ਸਹਿਮਤੀ ਨਾਲ ਚੱਲਣਾ ਚਾਹੀਦਾ, ਕਿਉਂਕਿ ਦੇਖੋ, student the first pillar of society. ਜੇ ਤੁਸੀਂ ਸਟੂਡੈਂਟ ਦਾ ਹੀ ਨਹੀਂ ਸੁਣ ਰਹੇ, ਸਟੂਡੈਂਟ ਦਾ ਓਪੀਨੀਅਨ ਹੀ ਨਹੀਂ ਰੱਖ ਰਹੇ, ਫਿਰ ਤਾਂ ਇਹ ਲੋਕਤੰਤਰ ਨਹੀਂ ਹੋਇਆ, ਫਿਰ ਤਾਂ ਇਹ ਡੈਮੋਕ੍ਰੇਸੀ ਨਹੀਂ ਹੋਈ।
ਕਿਹੜੇ ਕਾਲਜ ਦੇ ਪ੍ਰਧਾਨ?
ਮੁੱਖ ਮੰਤਰੀ ਜੀ ਨੇ ਕਿਹਾ ਸੀ ਵੀ ਲੋਕਾਂ ਦੀ ਰਾਏ ਲਈ ਜਾਊਗੀ, ਕੀ ਸਟੂਡੈਂਟ ਦੀ ਜਾਂ ਲੋਕਾਂ ਦੇ ਪਿੰਡਾਂ
ਦੇਖੋ, ਲੋਕਾਂ ਦੀ ਤਾਂ ਇੱਥੇ ਖਤਮ ਹੋ ਗਈ ਨਾ। ਡੀਸੀ ਸਾਹਿਬ ਦੀ ਮੀਟਿੰਗ ਇਹ ਗੱਲ ਬਿਆਨ ਕਰਦੀ ਹੈ ਵੀ ਇਹ ਪੋਲੀਟੀਕਲ ਲੀਡਰਸ ਨਾਲ ਚੱਲ ਰਹੇ ਨੇ। ਤੁਸੀਂ ਪੋਲੀਟੀਕਲ ਲੀਡਰਸ ਨੂੰ ਬੁਲਾ ਕੇ ਉਹਨਾਂ ਚਾਰ ਪੰਜ ਬੰਦਿਆਂ ਦੀ ਰਾਏ ਲੈ ਰਹੇ ਹੋ, ਫਿਰ ਤੁਹਾਡੀ ਆਪਸ 'ਚ ਲੜਾਈ ਹੋ ਰਹੀ ਹੈ। ਇੱਕ ਇੱਕ ਕਹਿ ਰਿਹਾ ਮੈਂ ਇਹ ਗੱਲ ਨਹੀਂ ਕਹੀ, ਦੂਜਾ ਕਹਿ ਰਿਹਾ ਮੈਂ ਇਹ ਗੱਲ ਨਹੀਂ ਕੀਤੀ। ਉੱਥੇ ਇੱਕ ਮੈਨੂੰ ਇੱਕ ਨਾਰਮਲ ਬੰਦਾ ਦਿਖਾਓ ਨਾ। ਕੋਈ ਉੱਥੇ ਆਟੋ ਵਾਲਾ ਬੈਠਾ ਸੀ, ਕੋਈ ਉੱਥੇ ਕਾਲਜ ਦੀ ਕੁੜੀ ਬੈਠੀ ਸੀ, ਕੋਈ ਸਟੂਡੈਂਟ ਯੂਨੀਅਨ ਦਾ ਬੈਠਾ ਸੀ? ਤੁਸੀਂ ਉਹਨਾਂ ਲੀਡਰਸ ਨੂੰ ਬੁਲਾ ਰਹੇ ਹੋ ਜਿਨ੍ਹਾਂ ਨੇ ਕਦੇ ਆਟੋ 'ਚ ਟਰੈਵਲ ਨਹੀਂ ਕਰਨਾ। ਮੈਂ ਬਹੁਤ ਸਟਰੋਂਗ ਵਰਡਸ 'ਚ ਕਹਿ ਰਹੀ ਹਾਂ, ਉਹਨਾਂ ਨੇ ਜ਼ੈਡ ਸਿਕਿਉਰਿਟੀ ਨਾਲ ਚੱਲਣਾ ਤੇ ਜ਼ੈਡ ਸਿਕਿਉਰਿਟੀ 'ਚ ਹੀ ਉਤਰਨਾ, ਇਨਕਲੂਡਿੰਗ ਡੀਸੀ ਸਾਹਿਬ।
ਉੱਥੇ ਬੈਠੇ ਸੀਗੇ ਮੀਟਿੰਗ ਉਹ ਕਿਤੇ ਬੱਸ ਚੜੇ ਹੋਣਗੇ।
ਮੈਂ ਕਹਿ ਹੀ ਦਿੱਤਾ ਨਾ ਵੀ we always travel Z security. Z security ਤਾਂ ਦੇਖੋ, ਉਹਨਾਂ ਦੀ ਕਾਰਾਂ ਦੇ ਵੀ ਬਲੈਕ ਸ਼ੀਸ਼ੇ ਹੋਣਗੇ ਵੀ ਸਾਨੂੰ ਕਿੱਥੋਂ ਇਨਸਿਕਿਉਰਿਟੀ ਫੀਲ ਨਾ ਹੋਵੇ, ਤੇ ਕੁੜੀਆਂ ਉੱਥੋਂ ਟਰੈਵਲ ਕਰਕੇ ਆਉਣਗੀਆਂ।
ਹੁਣ ਤੁਸੀਂ ਇਸ ਸੰਘਰਸ਼ ਦੇ ਵਿੱਚ ਤੁਹਾਡੀ ਯੂਨੀਅਨ ਨਾਲ ਹੈਗੀ ਹੈ?
ਅੱਛਾ,
ਬਿਲਕੁਲ ਬਿਲਕੁਲ।
ਇਹ ਦੱਸੋ, ਅੱਜ ਵਪਾਰੀ ਮੁਸੀਬਤ 'ਚ ਆਏ ਜਾਂ ਹੋਰ ਟਰਾਂਸਪੋਰਟਰ ਤਾਂ ਉਹਨਾਂ ਦੇ ਵਿਦਿਆਰਥੀਆਂ ਦੀ ਗੱਲ ਕੀਤੀ ਆ, ਪਰ ਵੈਸੇ ਤਾਂ ਕਦੇ ਵੀ ਕਦੇ ਇਹ ਗੱਲ ਕਰਦੇ ਨਜ਼ਰ ਨਹੀਂ ਆਏ ਵੀ ਵਿਦਿਆਰਥੀਆਂ ਵੀ ਕਿਸੇ ਕਿਸਮ ਦਾ ਹਿੱਸਾ ਹੋਣਾ ਚਾਹੀਦਾ।
ਮੈਨੂੰ ਤਾਂ ਨਹੀਂ ਇਹ ਲੱਗਦਾ। ਦੇਖੋ, ਜਿਹੜਾ ਵੀ ਹੈ ਸੁਸਾਇਟੀ ਇੱਕ ਸਰਕਲ ਨਾਲ ਚੱਲਦੀ ਹੈ, ਹਨਾ? ਤੇ ਜਿਹੜਾ ਸਾਡਾ ਰਜਿੰਦਰਾ ਕਾਲਜ ਆ, ਉਹ ਤਾਂ ਬਿਲਕੁਲ ਮਾਰਕੀਟ ਦੇ ਨੇੜੇ ਆ ਔਰ ਮੈਨੂੰ ਕਦੇ ਵੀ ਇਹ ਗੱਲ ਫੀਲ ਨਹੀਂ ਹੋਈ। ਮੈਂ 2 ਸਾਲ ਹੋ ਗਏ ਪਬਲਿਕ ਡੀਲਿੰਗ ਕਰ ਰਹੀ ਹਾਂ, ਕਦੇ ਵੀ ਮੈਨੂੰ ਇਹ ਪ੍ਰੋਬਲਮ ਨਹੀਂ ਫੇਸ। ਜਦ ਕਿ ਸਾਡਾ ਇੱਕ ਮਹੀਨਾ ਧਰਨਾ ਲੱਗਿਆ ਸੀ 2020 ਪਾਲਿਸੀ ਨੂੰ ਲੈ ਕੇ, ਸਾਨੂੰ ਮਾਰਕੀਟ ਨੇ ਹੀ ਸਪੋਰਟ ਕਰਿਆ ਸੀ, ਚਾਹੇ ਉਹ ਦਰੀਆਂ ਹੈ, ਚਾਹੇ ਉਹ ਪਾਣੀ ਹੈ, ਉਹ ਮਾਰਕੀਟ ਹੀ ਸੀ। ਕੋਈ ਐਮਐਲਏ ਸਰ ਨੇ ਤਾਂ ਮੇਰੇ ਖਿਆਲ 'ਚ ਉਸ ਧਰਨੇ ਦਾ ਪਤਾ ਵੀ ਨਹੀਂ ਹੋਣਾ ਕਿ ਮੈਂ ਐਮਐਲਏ ਸਾਹਿਬ ਨੂੰ ਪੁੱਛਦੀ ਹਾਂ ਕਿ ਤੁਹਾਨੂੰ ਪਤਾ ਹੈ 2020 ਪਾਲਿਸੀ ਕੀ ਹੈ? ਕਿ ਤੁਸੀਂ 2020 ਪਾਲਿਸੀ ਨੂੰ ਰੀਡ ਕਰਿਆ? ਧਰਨਾ ਲੱਗੇ ਤੁਹਾਨੂੰ ਉਹਦਾ ਪਤਾ ਸੀ? ਉਹਨਾਂ ਨੂੰ ਉਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੁੰਦਾ। ਉਹ ਤਾਂ ਜਿਹੜੇ ਲੋਕਲ ਪੀਪਲ ਨੇ ਜਾਂ ਜਿਹੜੇ ਮਾਰਕੀਟ ਕਮੇਟੀ ਦੇ ਮੈਂਬਰਸ ਨੇ, ਉਹੀ ਇਹਨਾਂ ਪ੍ਰੋਬਲਮ 'ਚ ਸਪੋਰਟ ਕਰਦੇ ਆ।
ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਸੇਵਾਦਾਰ ਬਠਿੰਡਾ ਸ਼ਹਿਰ ਤੋਂ। ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਬੱਸ ਅੱਡਾ ਬਚਾਓ ਕਮੇਟੀ ਨੇ, ਸ਼੍ਰੋਮਣੀ ਅਕਾਲੀ ਦਲ ਬਿਲਕੁਲ ਉਹਨਾਂ ਦੇ ਨਾਲ ਖੜਾ ਹੈ। ਬਹੁਤ ਵੱਡੀ ਸਮੱਸਿਆ ਹੈ ਇਹ। ਸਾਡੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਪਿਛਲੇ ਦਿਨੀ ਉਹਨਾਂ ਨੇ ਵੀ ਪ੍ਰੈਸ ਨੋਟ ਜਾਰੀ ਕਰਕੇ, ਆਪਦਾ ਬਿਆਨ ਜਾਰੀ ਕਰਕੇ ਇਸ ਬੱਸ ਅੱਡੇ ਨੂੰ ਬਾਹਰ ਲਿਜਾਣ ਦਾ ਬਹੁਤ ਭਾਰੀ ਵਿਰੋਧ ਕਰਿਆ ਹੈ, ਕਿਉਂਕਿ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਡੀਸੀ ਵੱਲੋਂ ਜਾਂ ਸਰਕਾਰ ਵੱਲੋਂ, ਡੀਸੀ ਸਾਹਿਬ ਇੱਕ ਸਾਰੇ ਲੋਕਾਂ ਦੇ ਨੁਮਾਇੰਦੇ ਹੁੰਦੇ ਆ, ਉਹਨਾਂ ਨੂੰ ਸਾਰਿਆਂ ਦਾ ਪੱਖ ਸੁਣਨਾ ਚਾਹੀਦਾ ਸੀ ਔਰ ਉਹਨਾਂ ਨੇ ਨਹੀਂ ਸੁਣਿਆ। ਔਰ ਇਸ ਦਾ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਊਗਾ ਤਾਂ ਸਿੱਧੋ ਸਿੱਧਾ ਇਹ ਸਰਕਾਰ ਦਾ ਔਰ ਡੀਸੀ ਸਾਹਿਬ ਦੀ ਜ਼ਿੰਮੇਵਾਰੀ ਹੋਊ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ। ਜਿੱਥੇ ਬੱਸ ਸਟੈਂਡ ਹੈ ਜੀ, ਇਹ ਮੇਰੇ ਵਾਰਡ ਦੇ ਵਿੱਚ ਪੈਂਦਾ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਸੰਘਰਸ਼ ਵਿੱਢਿਆ ਹੋਇਆ ਹੈ ਵੀ ਬੱਸ ਸਟੈਂਡ ਨੂੰ ਇਹ ਮਲੋਟ ਰੋਡ ਤੇ 7 ਕਿਲੋਮੀਟਰ ਦੂਰ ਲੈ ਕੇ ਜਾਣਾ ਚਾਹੁੰਦੇ ਆ। ਉਹਦੇ ਸੰਬੰਧ ਉਹਨੂੰ ਬਚਾਉਣ ਵਾਸਤੇ ਵੀ ਇੱਥੋਂ ਬੱਸ ਸਟੈਂਡ ਨਾ ਜਾਵੇ, ਉਹਦੇ ਸੰਬੰਧ 'ਚ ਅਸੀਂ ਇੱਕ ਸੰਘਰਸ਼ ਵਿੱਢਿਆ ਹੋਇਆ ਹੈ। ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਸਾਰੇ, ਜਿਹਦੇ ਵਿੱਚ ਅਸੀਂ ਕਿਸਾਨ ਯੂਨੀਅਨਾਂ ਨੂੰ, ਵਪਾਰ ਮੰਡਲ ਦੇ ਪ੍ਰਧਾਨਾਂ ਨੂੰ, ਅੱਡ ਅੱਡ ਜਥੇਬੰਦੀਆਂ ਨੂੰ, ਸਟੂਡੈਂਟ ਯੂਨੀਅਨ ਨੂੰ ਅਸੀਂ ਸੱਦ ਕੇ ਅਸੀਂ ਪ੍ਰੈਸ ਦੇ ਸਾਹਮਣੇ ਦੱਸਿਆ ਵੀ ਡੀਸੀ ਸਾਹਿਬ ਨੂੰ ਦੱਸਿਆ ਜਾਂ ਸਰਕਾਰ ਨੂੰ ਦੱਸਿਆ ਵੀ ਇਹ ਅਸੀਂ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਹੈ ਇਸ ਸੰਘਰਸ਼ ਦੇ ਵਿੱਚ। ਇਸ ਕਰਕੇ ਅਸੀਂ ਅੱਜ ਇੱਥੇ ਟੀਚਰ ਹੋਮ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਜੀ।
ਤਾਂ ਅਗਲੀ ਕੋਈ ਰਣਨੀਤੀ ਤਿਆਰ ਕੀਤੀ?
ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਸਰਕਾਰ ਨੂੰ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹਦਾ ਤੁਸੀਂ ਸਾਨੂੰ ਕਹਿਤਾ ਵੀ ਇਹ ਬੱਸ ਸਟੈਂਡ ਇੱਥੋਂ ਨਹੀਂ ਜਾਊਗਾ। ਸਾਡੀ ਮੰਗ ਸਿਰਫ ਇਹੀ ਹੈ ਵੀ ਸਾਡਾ ਬੱਸ ਸਟੈਂਡ ਇੱਥੋਂ ਨਹੀਂ ਜਾਣਾ ਚਾਹੀਦਾ। ਜੇ ਸਰਕਾਰ ਨੇ ਸਾਨੂੰ ਕਹਿਤਾ ਵੀ ਇਹ ਬੱਸ ਸਟੈਂਡ ਇੱਥੋਂ ਨਹੀਂ ਜਾਊਗਾ, ਅਸੀਂ ਆਪਦਾ ਸੰਘਰਸ਼ ਖਤਮ ਕਰ ਦਾਂਗੇ, ਨਹੀਂ ਅਗਲੇ ਸੋਮਵਾਰ ਤੋਂ ਇਹਨੂੰ ਹੋਰ ਤਿੱਖਾ ਕੀਤਾ ਜਾਊਗਾ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਆਸ਼ੂਤੋਸ਼ ਹੈ ਜੀ, ਭਾਰਤੀ ਜਨਤਾ ਪਾਰਟੀ ਤੋਂ। ਅਸੀਂ ਬੱਸ ਅੱਡਾ ਸੰਘਰਸ਼ ਕਮੇਟੀ ਹੈ ਜਿਹੜੀ, ਉਹਦਾ ਸਮਰਥਨ ਕਰਦੇ ਹਾਂ, ਕਿਉਂਕਿ ਇੱਕ ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਸਹੂਲਤ ਵਾਸਤੇ ਬੱਸ ਅੱਡਾ ਹੁੰਦਾ ਹੈ। ਤੇ ਜੇ ਲੋਕ ਲਹਿਰ ਇਹਦੇ ਖਿਲਾਫ ਹੈ ਤੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਸ ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ। ਐਂ ਨਾ ਹੋਵੇ ਕਿ ਕੱਲ ਨੂੰ ਅੱਜ ਇੱਕ ਬਾਜ਼ਾਰ ਸੜਕਾਂ ਦੇ ਉੱਤੇ ਹੈ, ਕੱਲ ਨੂੰ ਪੂਰਾ ਬਠਿੰਡਾ ਸੜਕਾਂ ਤੇ ਹੋਵੇ ਤੇ ਉਸ ਦਾ ਵਿਰੋਧ ਇਹ ਸਰਕਾਰ ਤੋਂ ਝੱਲਣਾ ਮੁਸ਼ਕਿਲ ਹੋ।